ਸਤਿ ਸ਼੍ਰੀ ਅਕਾਲ, welcome back our channel. ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕਾਟਨ ਦੇ ਸੂਟ ਦਿਖਾ ਰਹੇ ਹਾਂ। ਫਸਟ ਜਿਹੜਾ ਸੂਟ ਆ, ਪਿਓਰ ਕਾਟਨ, ਕੈਮਰਿਕ ਕਾਟਨ ਆ ਇਹ। ਫਰੋਜ਼ੀ ਕਲਰ ਦਾ ਸੂਟ ਆ, ਵਾਈਟ ਵਾਈਟ ਵਿੱਚ ਪ੍ਰਿੰਟ ਹੋਇਆ, ਬਹੁਤ ਹੀ ਸੋਹਣਾ। ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ, ਨੀਚੇ ਇਹਦੇ ਬਾਰਡਰ ਬਣਿਆ ਤੇ ਗਲੇ ਤੇ ਇੱਕ ਪੱਟੀ ਲੱਗੀ ਆ। ਜੇ ਤੁਸੀਂ ਚਾਹੋ ਤੇ ਇਹੀ ਡਿਜ਼ਾਈਨ ਰੱਖ ਸਕਦੇ ਹੋ, ਜੇ ਨਹੀਂ ਚਾਹੁੰਦੇ ਤਾਂ ਅਸੀਂ ਕੁਝ ਵਾਈਟ ਦਾ ਇਹਦੇ ਨਾਲ ਕਰ ਸਕਦੇ ਹਾਂ। ਜਿਹੜੇ ਆ ਦੁਪੱਟਾ ਫਰੋਜ਼ੀ ਕਲਰ ਦਾ ਤੇ ਉਹਦੇ ਨਾਲ ਜਿਹੜੀ ਆਲ ਓਵਰ ਜਿਵੇਂ ਸੂਟ ਦੀ ਪੱਟੀ ਉਹ ਲੱਗੀ ਆ। ਇਹ ਫਰੋਜ਼ੀ ਸੂਟ ਦਾ ਜਿਹੜਾ ਪ੍ਰਾਈਸ ਆ 700 ਰੁਪਏ ਆ। ਆ ਕੋਟਨ ਦਾ ਸੂਟ ਆ, ਬਲੈਕ ਐਂਡ ਵਾਈਟ ਕਲਰ, ਇਹਦੇ ਗਲੇ ਤੇ ਕੰਮ ਹੋਇਆ ਬਸ, ਬਾਕੀ ਆਲ ਓਵਰ ਪ੍ਰਿੰਟਡ ਸੂਟ ਆ। ਇਹਦੇ ਨਾਲ, ਸੌਰੀ, ਮੈਚਿੰਗ ਸੂਟ ਆ ਇਹ। ਇਹਦੇ ਨਾਲ ਹੈ ਜਿਹੜੀ ਪੋਲਕਾ ਡੋਟਸ ਵਾਲਾ ਹੈਗਾ ਬਾਟਮ। ਤੁਸੀਂ ਇਹਦਾ ਪਲਾਜ਼ੋ ਵੀ ਬਣਾ ਸਕਦੇ ਹੋ, ਤੁਸੀਂ ਚਾਹੋ ਤੇ ਸਲਵਾਰ ਵੀ, ਤੇ ਦੁਪੱਟਾ ਵੀ ਇਹਦਾ ਬਹੁਤ ਹੀ ਸੋਹਣਾ। ਇਹ ਜਿਹੜੀ ਸਲਵਾਰ ਦਾ ਕੱਪੜਾ ਆ, ਇਹਦੀ ਅਫਗਾਨੀ ਸਲਵਾਰ ਵੀ ਬਹੁਤ ਪਿਆਰੀ ਲੱਗੇਗੀ। ਤੇ ਜਿਹੜਾ ਦੁਪੱਟਾ ਆ, ਪੂਰਾ ਪ੍ਰਿੰਟਡ ਦੁਪੱਟਾ ਵਾਈਟ ਐਂਡ ਬਲੈਕ ਦਾ, ਬਹੁਤ ਹੀ ਸੋਹਣਾ ਖੁੱਲ੍ਹਾ ਦੁਪੱਟਾ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ 650, 650। ਸ਼ਿਪਿੰਗ ਆ ਜਿਹੜੀ ਉਹ ਇਹਨਾਂ ਦੀ ਐਕਸਟਰਾ ਰਹੂਗੀ, ਜਿੱਥੇ ਵੀ ਜਿਹੜੀ ਸਿਟੀ 'ਚ ਜਾਂ ਜਿਹੜੀ ਕੰਟਰੀ 'ਚ ਮੰਗਵਾਉਣਾ ਹੋਇਆ ਤੇ ਉਸ ਹਿਸਾਬ ਨਾਲ। ਨੈਕਸਟ ਵਾਲਾ ਜਿਹੜਾ, ਇਹਦੇ ਗਲੇ ਤੇ ਪੱਟੀ ਲੱਗੀ ਆ ਬਸ, ਥੋੜ੍ਹਾ ਜਿਹਾ ਇਹਦੇ ਉੱਤੇ ਜਿਹੜਾ ਕੰਮ ਹੋਇਆ ਆ। ਸਲਵਾਰ ਹੈ ਇਹਦੇ ਨਾਲ ਜਿਹੜੀ ਜ਼ਿਗ ਜ਼ੈਗ ਵਾਲੀ ਆ ਤੇ ਇਹਦੇ ਨਾਲ ਵੀ ਦੁਪੱਟਾ ਬਹੁਤ ਪਿਆਰਾ ਖੁੱਲ੍ਹਾ ਦੁਪੱਟਾ, ਸ਼ਰਟ ਤੇ ਸਲਵਾਰ ਦਾ ਜਿਹੜਾ ਮੈਚਿੰਗ ਦੁਪੱਟਾ ਬਣਾਇਆ ਆ। ਬਹੁਤ ਖੁੱਲ੍ਹੇ ਦੁਪੱਟੇ ਆ, ਪ੍ਰਿੰਟ ਵੀ ਬਹੁਤ ਸੋਹਣੇ ਪ੍ਰਿੰਟ ਆ ਇਹਦੇ ਵਿੱਚ ਜਿਹੜੇ ਮੇਰੇ ਕੋਲ ਇਸ ਟਾਈਮ ਦੋ ਪ੍ਰਿੰਟ ਆ ਤੇ ਸੇਮ ਇਹੀ ਕਲਰ ਦੇ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ। ਇਹਨਾਂ ਦਾ ਪ੍ਰਾਈਸ ਮੈਂ 650 ਦੱਸਿਆ ਆ। ਇਹ ਜਿਹੜਾ ਕਲਰ ਆ, ਤੁਸੀਂ ਦੇਖ ਹੀ ਰਹੇ ਹੋਣੇ ਵੀਡੀਓ ਦੇ ਵਿੱਚ, ਗਾਜਰੀ ਜਿਹੀ ਸ਼ੇਡ ਆ। ਇਹਦੇ ਗਲੇ ਉੱਤੇ ਜਿਹੜਾ ਪਰਲ ਵਰਕ ਦਾ ਥੋੜ੍ਹਾ ਜਿਹਾ ਕੰਮ ਹੋਇਆ ਆ, ਗਲੇ ਤੇ ਪੱਟੀ ਲੱਗੀ ਆ। ਅਗਰ ਤੁਸੀਂ ਚਾਹੋ ਰੱਖ ਸਕਦੇ ਹੋ, ਨਹੀਂ ਚਾਹੋ ਤੇ ਇਹ ਉਤਰ ਵੀ ਜਾਏਗੀ। ਇਹਦੇ ਨਾਲ ਵੀ ਸੇਮ ਜ਼ਿਗ ਜ਼ੈਗ ਵਾਲੀ ਸਲਵਾਰ ਅਤੇ ਜ਼ਿਗ ਜ਼ੈਗ ਵਾਲਾ ਹੀ ਦੁਪੱਟਾ। ਨੈਕਸਟ ਮੈਂ ਤੁਹਾਨੂੰ ਇੱਕ ਸਟਿਚਿੰਗ ਪੈਟਰਨ ਦੱਸਣ ਲੱਗੀ ਹਾਂ। ਇਹ ਜਿਹੜਾ ਸ਼ਰਟ ਆ, ਇਹ ਹੈਗੇ ਆ ਰਾਮਟੈਕਸ ਦੇ ਸੂਟ ਸਟਿਚ ਕੀਤੇ ਸੀਗੇ। ਸੈਂਟਰ ਤੇ ਜਿਹੜਾ ਸਲਵਾਰ ਦਾ ਪੱਟੀ ਲਗਾ ਕੇ ਉਹਦੇ ਉੱਤੇ ਅਸੀਂ ਬਟਨ ਲਗਾਏ ਆ ਬਹੁਤ ਸੋਹਣੇ, ਪਾਕਿਸਤਾਨੀ ਖੁੱਲ੍ਹੀਆਂ ਬਾਹਾਂ ਰੱਖੀਆਂ ਇਹਦੇ ਨਾਲ। ਤੇ ਜਿਹੜਾ ਇਹਦਾ ਪਲਾਜ਼ੋ ਰੱਖਿਆ, ਉਹ 10 ਇੰਚ ਪੌਂਚੇ ਵਾਲਾ ਪਲਾਜ਼ੋ ਰੱਖਿਆ, ਕਿਉਂਕਿ ਇਹ ਜਿਹੜਾ ਪਲਾਜ਼ੋ ਆ ਪਿਓਰ ਕਾਟਨ ਦਾ ਸੀਗਾ। ਜੇ ਅਸੀਂ ਇਹਨੂੰ ਟਾਈਟ ਰੱਖੀਏ ਤਾਂ ਗੋਡੇ ਬਣ ਜਾਂਦੇ ਆ ਇਹਦੇ, ਇਸ ਕਰਕੇ ਥੋੜ੍ਹਾ ਖੁੱਲ੍ਹਾ ਹੀ ਸੋਹਣਾ ਲੱਗੇਗਾ। ਦੁਪੱਟਾ ਇਹਦੇ ਨਾਲ ਆ ਜਿਹੜਾ ਫੁੱਲ ਪਿਓਰ ਦਾ ਸੀਗਾ, ਡਿਜੀਟਲ ਦੁਪੱਟਾ ਸੀਗਾ। ਨੈਕਸਟ ਸੂਟ ਆ ਜਿਹੜਾ, ਇਹ ਵੀ ਰਾਮਟੈਕਸ ਦਾ ਬੜਾ ਹੀ ਪਿਆਰਾ ਜਿਹਾ ਸੂਟ ਆ, ਬਹੁਤ ਸੋਹਣੀ ਸ਼ੇਡ ਆ। ਪਿੰਕ ਦਾ ਇਹਦੇ ਨਾਲ ਕੰਟਰਾਸਟ ਕੀਤਾ ਆ, ਲੇਸ ਡਿਜ਼ਾਈਨਿੰਗ ਕੀਤੀ ਆ ਇਨਸਰਟਰ ਐਡ ਕਰਕੇ ਤੇ ਨਾਲ ਫਲਾਵਰ ਵਾਲੀ ਲੇਸ ਲਗਾਈ ਆ। ਸੇਮ ਬਾਹਾਂ ਤੇ ਵੀ ਐਵੇਂ ਹੀ ਡਿਜ਼ਾਈਨ ਕੀਤਾ ਸੀ। ਗਲਾ ਆ ਜਿਹੜਾ, ਉਹਦੇ ਤੇ ਸਲਵਾਰ ਦਾ ਕੱਪੜਾ ਲਗਾ ਕੇ ਪਿੰਟੈਕਸ ਕਰਕੇ ਤੇ ਉਹਦੇ ਉੱਤੇ ਸ਼ਰਟ ਨਾਲ ਦੇ ਬਟਨ ਲਗਾਏ ਆ।
ਬੜਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਇਹ ਵੀ। ਇਹ ਸੇਮ ਪ੍ਰਿੰਟ ਦੇ ਵਿੱਚ ਨਹੀਂ ਮਿਲੂਗਾ ਰਾਮਟੈਕਸ ਵਿੱਚ, ਅਸੀਂ ਤੁਹਾਨੂੰ ਹੋਰ ਜਿਹੜੇ ਪ੍ਰਿੰਟ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਫੋਟੋ ਤੋਂ ਦੇਖ ਕੇ ਆ ਜਿਹੜਾ ਆਪਣਾ ਸੂਟ, ਪ੍ਰਿੰਟਡ ਸੂਟ ਆ, ਉਹ ਸਿਲੈਕਟ ਕਰ ਸਕਦੇ ਹੋ। ਸਲਵਾਰ ਇਹਦੇ ਨਾਲ ਇਹ ਹੀ ਤੇ ਜਿਹੜਾ ਦੁਪੱਟਾ ਅਸੀਂ ਸ਼ਰਟ ਨਾਲ ਮੈਚ ਕੀਤਾ ਆ, ਟਾਈ ਐਂਡ ਡਾਈ ਦਾ ਦੁਪੱਟਾ ਤੇ ਸੇਮ ਲੇਸ ਜੋ ਸੂਟ ਤੇ ਲੱਗੀ ਆ, ਸ਼ਰਟ ਤੇ ਲੱਗੀ, ਉਹ ਅਸੀਂ ਦੁਪੱਟੇ ਤੇ ਲਗਾਈ ਆ। ਇਹ ਜਿਹੜੇ ਸਾਰੇ ਸੂਟ ਹੈ, ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਆ। ਬਹੁਤ ਪਿਆਰੇ ਇਹਨਾਂ ਦੇ ਜਿਹੜੇ ਸਟੱਫ ਆ, ਪੂਰੇ ਗਰੰਟਡ ਹੈਗੇ ਆ, ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਹੈਗੀ ਫੈਬਰਿਕ ਦੀ। ਨੈਕਸਟ ਵਾਲਾ ਜਿਹੜਾ ਇਹ ਥੋੜ੍ਹਾ ਪਾਰਟੀ ਵੇਅਰ 'ਚ ਆ ਜਾਂਦਾ, ਸ਼ਾਇਦ ਮੈਂ ਇਹ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ। ਬਹੁਤ ਪਿਆਰਾ ਇਹ ਥੋੜ੍ਹਾ ਜਿਹਾ ਮਤਲਬ ਇੰਕ ਬਲੂ ਦੇ ਵਿੱਚ ਆ ਜਾਂਦਾ ਇਹ ਕਲਰ, ਬਹੁਤ ਸੋਹਣਾ। ਇਹਦੇ ਬਸ ਘੇਰੇ ਤੇ ਬਾਹਾਂ ਤੇ ਔਰਗੈਂਜ਼ਾ ਵਾਲੀ ਲੇਸ ਲੱਗੀ ਆ। ਹੋਰ ਗਰਮੀ ਕਰਕੇ ਹੋਰ ਮੈਂ ਇਹਦੇ ਉੱਤੇ ਕੁਛ ਵੀ ਨਹੀਂ ਕੀਤਾ। ਜੇ ਕਿਸੇ ਹੋਰ ਨੇ ਗਲੇ 'ਤੇ ਕੁਛ ਵੀ ਕਰਵਾਉਣਾ ਹੋਇਆ ਤਾਂ ਅਸੀਂ ਕਰ ਦਾਂਗੇ, ਅਤੇ ਇਹ ਸੂਟ 'ਤੇ ਮੈਂ ਕੁਛ ਨਹੀਂ ਕੀਤਾ। ਸਲਵਾਰ ਇਹਦੇ ਨਾਲ ਅਸੀਂ ਸ਼ਰਟ 'ਚੋਂ ਹੀ ਇੱਕ ਕਲਰ ਚੂਜ਼ ਕਰਕੇ ਸਲਵਾਰ ਤਿਆਰ ਕੀਤੀ ਆ ਅਤੇ ਉਹਦੇ ਉੱਤੋਂ ਸ਼ਰਟ 'ਚੋਂ ਹੀ ਕਲਰ ਲੈ ਕੇ ਆ ਜਿਹੜੀ ਕਢਾਈ ਕਰਵਾਈ ਆ। ਇਹ ਬਿਲਕੁਲ ਸਟ੍ਰੇਟ ਸਲਵਾਰ ਆ, ਵਿਦਆਊਟ ਪੱਟ ਤੋਂ ਇਹ ਸਲਵਾਰ ਆ ਅਤੇ ਮਤਲਬ ਚੱਕਵੀਂ ਜਿਹੀ ਸਲਵਾਰ ਆ, ਖੁੱਲ੍ਹੇ ਪੌਂਚਿਆਂ ਵਾਲੀ। ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਇਹਦੇ ਨਾਲ ਜਿਹੜਾ ਅਸੀਂ ਦੁਪੱਟਾ ਟਾਈ ਐਂਡ ਡਾਈ ਦਾ ਕੀਤਾ, ਟੈਬੀ ਸਿਲਕ ਦਾ ਇਹ ਦੁਪੱਟਾ ਹੈ, 2.5 ਮੀਟਰ ਦਾ ਬਿਲਕੁਲ ਖੁੱਲ੍ਹਾ ਦੁਪੱਟਾ ਅਤੇ ਇਹਦੇ ਨਾਲ ਜਿਹੜੇ ਆ ਅਸੀਂ ਕਲਰ ਮੈਚ ਕੀਤੇ, ਉਹ ਵੀ ਸ਼ਰਟ 'ਚੋਂ ਹੀ ਲਏ ਆ। ਸੈਂਟਰ 'ਚ ਸਲਵਾਰ ਦਾ ਕਲਰ ਰੱਖਿਆ, ਸਾਈਡਾਂ 'ਤੇ ਅਸੀਂ ਸੂਟ ਦੇ ਵਿੱਚੋਂ ਜਿਹੜੇ ਸ਼ਰਟ 'ਚੋਂ ਕਲਰ ਲੈ ਲਏ ਆ। ਮੈਂ ਤੁਹਾਨੂੰ ਉੱਪਰ ਲੈ ਕੇ ਦਿਖਾਤਾ, ਇਹ ਦੁਪੱਟਾ ਬਹੁਤ ਖੁੱਲ੍ਹਾ। ਇਹਦੇ ਨਾਲ ਦਾ ਇੱਕ ਸੂਟ ਹੋਰ ਅਵੇਲੇਬਲ ਹੈਗਾ ਸੇਮ ਪ੍ਰਿੰਟ ਦਾ, ਜੇ ਕਿਸੇ ਨੇ ਲੈਣਾ ਹੋਇਆ ਤਾਂ ਮੈਸੇਜ ਕਰ ਦਿਓ। ਸੋਰੀ, ਮੈਂ ਇਹਨਾਂ ਦਾ ਪ੍ਰਾਈਸ ਦੱਸਣਾ ਭੁੱਲ ਗਈ। ਇਹ ਵਾਲਾ ਸੂਟ ਹੈ ਜਿਹੜਾ ਮੈਂ ਹੁਣ ਦਿਖਾ ਰਹੀ ਹਾਂ, ਪਰਪਲ ਵਾਲਾ, ਇਹ 4000 ਦੇ ਵਿੱਚ ਪੂਰਾ ਸੂਟ ਰੈਡੀ ਹੋਣਾ ਆ, ਕਿਉਂਕਿ ਐਮਬੋਇਡਰੀ ਐਂਡ ਫੈਬਰਿਕ ਵੀ ਬਹੁਤ ਸੁਪੀਰੀਅਰ ਆ। ਇਹਦੇ ਨਾਲ ਦਾ ਮੇਰੇ ਕੋਲ ਇੱਕ ਹੋਰ ਸੂਟ ਆ ਸੇਮ ਐਜ਼, ਜੇ ਕਿਸੇ ਨੇ ਬਣਾਉਣਾ ਹੋਇਆ 4000 ਦੇ ਵਿੱਚ ਫੁੱਲ ਸੂਟ ਵਿਦ ਸਟਿਚਿੰਗ ਇਹ ਜਿਹੜਾ ਤਿਆਰ ਹੋਏਗਾ। ਇਹ ਜਿਹੜਾ ਸੂਟ ਆ ਇਹ 5 ਮੀਟਰ ਆਲ ਓਵਰ ਆ, ਪਿਓਰ ਕੈਮਰਿਕ ਕੋਟਨ। ਇਹ 500 ਦਾ ਸੂਟ ਆ ਅਤੇ ਇਹਦੇ ਉੱਤੇ ਅਸੀਂ ਜਿਹੜੀ ਆ ਡਿਜ਼ਾਈਨਿੰਗ ਕਰਾਂਗੇ ਜਦੋਂ ਵੀ ਸਟਿਚ ਕਰਾਂਗੇ। ਇਹਦੇ ਲਈ ਮੈਂ ਇਹ ਲੇਸ ਲਿਆਂਦੀ ਸੀਗੀ ਜਿਹੜਾ ਕਲਰ ਵਿੱਚ ਆ। ਬਹੁਤ ਸੋਹਣਾ ਇਹ ਕੋਡ ਸੈੱਟ ਬਣ ਸਕਦਾ। ਜੇ ਕਿਸੇ ਨੂੰ ਵੀ ਪਸੰਦ ਆਉਂਦਾ ਤਾਂ WhatsApp ਕਰ ਦਿਓ। ਨੈਕਸਟ ਔਰਗੈਂਡੀ ਦਾ ਸੂਟ ਆ ਇਹ। ਇਹਨੂੰ ਲਾਈਨਿੰਗ ਲੱਗੀ ਆ because ਇਹ ਬਹੁਤ ਜ਼ਿਆਦਾ ਪਤਲਾ ਹੁੰਦਾ। ਇਹਦੇ ਘੇਰੇ 'ਤੇ ਅਤੇ ਬਾਹਾਂ 'ਤੇ ਅਸੀਂ ਸੇਮ ਐਸ ਜਿਵੇਂ ਸੂਟ ਆ ਉਵੇਂ ਦੀ ਲੇਸ ਲਗਾਈ ਆ।
ਮੇਰਾ ਇਹ ਲੇਸ ਸੇਮ ਲਗਾਉਣ ਦਾ ਇਹ ਮੋਟਿਵ ਸੀਗਾ ਕਿ ਕੱਲ੍ਹ ਨੂੰ ਤੁਸੀਂ ਇਹਨੂੰ ਕੁੜਤਾ ਟਾਈਪ ਜਿਹੜਾ ਆ, ਵੈਸੇ ਖੁੱਲ੍ਹਾ ਖੁੱਲ੍ਹਾ ਬਣਿਆ, ਤੁਸੀਂ ਇਹਨੂੰ ਕਿੱਦਾਂ ਵੀ ਯੂਜ਼ ਕਰ ਸਕਦੇ ਹੋ। ਛੋਟਾ ਜਿਹਾ ਵੀ ਨੈਕ ਬਣਾ ਕੇ ਗਲੇ 'ਤੇ ਬਟਨ ਲੱਗੇ ਆ, ਪਾਕਿਸਤਾਨੀ ਬਾਹਾਂ ਰੱਖੀਆਂ। ਇਹਦੇ ਨਾਲ ਵਾਈਟ ਚਿਕਨ ਦਾ ਪਲਾਜ਼ੋ ਐਡ ਕੀਤਾ ਤੇ ਵਾਈਟ ਹੀ ਦੁਪੱਟਾ ਜਿਹੜਾ ਲਿਆ ਆ। ਸੇਮ ਐਜ਼ ਇਦਾਂ ਦਾ ਹੀ ਇੱਕ ਕਿਸੇ ਹੋਰ ਕਸਟਮਰ ਦਾ ਬਣਾਇਆ, ਉਹਨਾਂ ਨੇ ਆਫ ਵਾਈਟ ਸਲਵਾਰ ਲਈ ਹੈ ਨਾਲ ਤੇ ਆਫ ਵਾਈਟ ਹੀ ਦੁਪੱਟਾ ਲਿਆ। ਤੁਸੀਂ ਆਪਣੀ ਚੋਇਸ ਦਾ ਵਾਈਟ ਵੀ ਕੰਟਰਾਸਟ ਕਰ ਸਕਦੇ ਹੋ, ਨਹੀਂ ਤਾਂ ਸ਼ਰਟ ਨਾਲ ਦਾ ਜਿਹੜਾ ਆ ਪੂਰਾ ਆਲ ਓਵਰ ਸੂਟ ਬਣਵਾ ਸਕਦੇ ਹੋ। ਸਲਵਾਰ ਹੈ ਜਿਹੜੀ ਉਹ ਪਲੇਨ ਦੇ ਵਿੱਚ ਹੋ ਜਾਏਗੀ, ਕਿਉਂਕਿ ਥੋੜ੍ਹਾ ਖੜਵਾਂ ਜਿਹਾ ਕੱਪੜਾ ਹੁੰਦਾ ਆ। ਤੇ ਇਹ ਜਿੰਨੇ ਵੀ ਸਾਰੇ ਸੂਟ ਮੈਂ ਦਿਖਾਏ ਆ, ਸਾਰੇ ਵਾਸ਼ ਕਰਕੇ ਫਿਰ ਸਟਿਚ ਹੋਣ ਵਾਲੇ, ਕਿਉਂਕਿ ਕਾਟਨ ਆ ਜਿਹੜਾ, ਵਾਸ਼ ਕਰਕੇ ਹੀ ਇਹਨਾਂ ਦੀ ਜਿਹੜੀ ਫਿਟਿੰਗ ਜ਼ਿਆਦਾ ਸੋਹਣੀ ਲੱਗਦੀ ਆ। ਨੈਕਸਟ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਨਾਲ ਦਾ ਸੇਮ ਸੂਟ ਅਸੀਂ ਇੱਕ ਹੋਰ ਬਣਾਇਆ ਕਿਸੇ ਕਸਟਮਰ ਦਾ, ਸੇਮ ਡਿਟੋ ਉਵੇਂ ਦਾ ਹੀ ਬਣਾਇਆ ਜਿਵੇਂ ਮੈਂ ਤੁਹਾਨੂੰ ਵਾਈਟ ਨਾਲ ਦਿਖਾਇਆ। ਇਹਦੇ ਨਾਲ ਹੈ ਜਿਹੜੀ ਅਸੀਂ ਆਫ ਵਾਈਟ ਸਲਵਾਰ ਤਿਆਰ ਕੀਤੀ ਹੈ ਤੇ ਆਫ ਵਾਈਟ ਦੁਪੱਟਾ ਤਿਆਰ ਕੀਤਾ। ਬਾਕੀ ਸਟਿਚਿੰਗ ਪੈਟਰਨ ਸੇਮ ਹੈ। ਉਹਦਾ ਵੀ ਨੈਕ ਸੀਗਾ, ਇਹਦਾ ਰਾਊਂਡ ਨੈਕ ਆ। ਉਹਦੇ ਗਲੇ ਛੋਟੇ ਸੀਗੇ, ਇਹਦੇ ਥੋੜ੍ਹੇ ਡੀਪ ਆ। ਬਾਕੀ ਕਸਟਮਰ ਦੀ ਚੋਇਸ ਦਾ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਦੇਖੋ, ਆਫ ਵਾਈਟ ਦੁਪੱਟਾ ਹੈ, ਆਫ ਵਾਈਟ ਹੀ ਲੇਸ ਲੱਗੀ ਹੈ ਇਹਨੂੰ। ਇਹਦੇ ਨਾਲ ਹੁਣ ਅਸੀਂ ਜਿਹੜੀ ਸਲਵਾਰ ਐਡ ਕੀਤੀ ਆ, ਉਹ ਆਫ ਵਾਈਟ ਆ ਤੇ ਉਹਦੇ ਨਾਲ ਅਸੀਂ ਦੋ ਵਾਰੀ ਇਨਸਰਟਰ ਐਡ ਕੀਤਾ। ਸਟ੍ਰੇਟ ਜਿਹੀ ਸਲਵਾਰ ਹੈ, ਜ਼ਿਆਦਾ ਖੁੱਲ੍ਹੀ ਨਹੀਂ ਆ। ਬਹੁਤ ਪਿਆਰੇ ਸੂਟ ਆ, ਜੇ ਕਿਸੇ ਨੂੰ ਪਸੰਦ ਲੱਗਦਾ WhatsApp 'ਤੇ ਮੈਸੇਜ ਕਰ ਦਿਓ। ਤੇ ਇਹ ਜਿਹੜੇ ਸੂਟ ਦਾ ਪ੍ਰਾਈਸ ਆ, ਇਹ ਹੋਏਗਾ 2500 ਦੇ ਵਿੱਚ ਤਿਆਰ ਫੁੱਲ ਸੂਟ। ਤਾਂ ਬਾਕੀ ਜੇ ਕਿਸੇ ਨੂੰ ਕੋਈ ਕੁਐਰੀਜ਼ ਹੋਈ ਤਾਂ ਪਲੀਜ਼ WhatsApp ਕਰਕੇ ਤੁਸੀਂ ਆਪਣੀ ਜਿਹੜੀ ਕੁਐਰੀਜ਼ ਆ ਉਹ ਕਲੀਅਰ ਕਰ ਸਕਦੇ ਹੋ। Thank you so much.